ਇੱਕ ਵਾਰ ਇੱਕ ਬੱਚਾ ਹੁੰਦਾ ਜੀ ਅਤੇ ਉਹ ਨਾ ਸੇਬ ਖਾਈ ਜਾਂਦਾ ਹੁੰਦਾ ਅਤੇ ਦੋ ਸੇਬ ਉਹ ਇੱਕ ਸੇਬ ਖਾਈ ਜਾਂਦਾ ਹੁੰਦਾ, ਮਤਲਬ ਉਹ ਟੇਬਲ 'ਤੇ ਰੱਖ ਕੇ, ਅਤੇ ਉਹਨੂੰ 'ਚ ਫਰਿੱਜ 'ਚ ਦੇਖਦਾ ਜੀ ਵੀ ਹੋਰ ਸੇਬ ਪਏ ਆ ਨਾ। ਉਹ ਦੋ ਸੇਬ ਆਪਣੇ ਦੋਨੇ ਹੱਥਾਂ 'ਚ ਚੱਕ ਲਿਆਉਂਦਾ ਅਤੇ ਲਿਆ ਕੇ ਤਿੰਨੋਂ ਸੇਬ ਮਤਲਬ ਆਪਦੇ ਅੱਗੇ ਰੱਖ ਲੈਂਦਾ। ਇੰਨੇ ਉਹਦੇ ਬਾਹਰੋਂ ਡੈਡੀ ਆ ਜਾਂਦੇ ਜੀ। ਉਹ ਕਹਿੰਦੇ ਵੀ ਪੁੱਤ ਕੀ ਕਰੀ ਜਾਂਦਾ? ਕਹਿੰਦਾ ਪਾਪਾ ਸੇਬ ਖਾਈ ਜਾਂਦਾ। ਉਹ ਕਹਿੰਦੇ ਇੱਕ ਮੈਨੂੰ ਦੇ ਦੇ। ਵੀ ਜਦੋਂ ਉਹਦੇ ਫਾਦਰ ਸਾਹਿਬ ਨੇ ਕਿਹਾ ਨਾ ਵੀ ਪੁੱਤ ਇੱਕ ਮੈਨੂੰ ਦੇ ਦੇ, ਬੱਚੇ ਨੇ ਨਾ ਵੀ ਫਟਾਫਟ ਕੀ ਕੀਤਾ, ਜਿਹੜਾ ਸੇਬ ਹੱਥ 'ਚ ਸੀ ਉਹਦੇ ਵੀ ਦੰਦੀ ਵੱਢ ਲਈ ਅਤੇ ਫਿਰ ਜਿਹੜਾ ਸੇਬ ਟੇਬਲ 'ਤੇ ਪਿਆ ਸੀ ਨੀਚੇ, ਉਹ ਦੋ ਚੱਕ ਕੇ ਲਿਆਇਆ ਸੀ ਨਾ ਫਰਿੱਜ 'ਚ, ਉਹਦੇ ਵੀ ਦੰਦੀ ਵੱਢ ਲਈ। ਅਤੇ ਵੀ ਇਹ ਦੇਖ ਕੇ ਨਾ ਉਹਦੇ ਪਿਤਾ ਨੂੰ ਐਂ ਮਹਿਸੂਸ ਹੋਇਆ ਵੀ ਉਹਦੀ ਮੁਸਕਾਨ ਸੀ ਜਿਹੜੀ ਚਿਹਰੇ ਦੀ ਚਲੀ ਗਈ ਹੈ ਨਾ, ਵੀ ਯਾਰ ਮੈਂ ਤਾਂ ਵੀ ਸਾਰਾ ਦਿਨ ਇਹਦੇ ਮਰਨੀ ਮਰਦਾ ਵੀ ਆਪਦੀ ਔਲਾਦ ਲਈ ਹੈ ਨਾ ਇਹਨੂੰ ਲਿਆ ਕੇ ਦਿੱਤੇ ਸੇਬ ਵੀ ਮੇਰਾ ਪੁੱਤ ਖਾਊਗਾ, ਅਤੇ ਮੈਂ ਇੱਕ ਮੰਗ ਲਏ ਅਤੇ ਕਹਿੰਦਾ ਇਹਨੇ ਤਾਂ ਦਬਾ ਦਬ ਦੋਨਾਂ 'ਤੇ ਦੰਦੀਆਂ ਵੱਢਤੀਆਂ। ਅਤੇ ਉਹ ਇੰਨਾ ਸੋਚੀ ਜਾਂਦਾ ਹੁੰਦਾ ਜੀ ਅਤੇ ਉਹਦਾ ਬੇਟਾ ਇੱਕ ਹੱਥ ਉਹਦੇ ਬੰਨੀ ਅੱਗੇ ਕਰਕੇ ਕਹਿੰਦਾ ਵੀ ਪਾਪਾ ਲਓ, ਕਹਿੰਦਾ ਆਹ ਸੇਬ ਖਾ ਲਓ ਜੀ, ਇਹ ਵੱਧ ਮਿੱਠਾ ਹੈ। ਅਤੇ ਉਹਨੂੰ ਆਪਦੀ ਸੋਚ 'ਤੇ ਵੀ ਸ਼ਰਮਿੰਦਗੀ ਜਿਹੀ ਆਉਂਦੀ ਵੀ ਮੈਂ ਆਪਦੇ ਪੁੱਤ ਬਾਰੇ ਕੀ ਸੋਚਦਾ ਹੁੰਦਾ ਸੀਗਾ। ਜ਼ਰੂਰੀ ਨਹੀਂ ਜੀ ਸਾਹਮਣੇ ਜੋ ਵੀ ਘਟ ਰਿਹਾ ਨਾ ਉਹ ਸਹੀ ਹੋਵੇ, ਅਤੇ ਕਈ ਵਾਰੀ ਸਾਡਾ ਜਿਹੜਾ ਦੇਖਣ ਦਾ ਨਜ਼ਰੀਆ ਉਹ ਵੀ ਗਲਤ ਹੋ ਸਕਦਾ ਹੈ ਨਾ, ਕਿ ਕਈ ਵਾਰ ਅੱਖੀਂ ਦੇਖੀਆਂ ਚੀਜ਼ਾਂ ਵੀ ਗਲਤ ਸਾਬਤ ਹੋ ਜਾਂਦੀਆਂ। ਇਸ ਕਰਕੇ ਵੀ ਕੋਈ ਵੀ ਨਿਰਣਾ ਜਾਂ ਡਿਸੀਜਨ ਆ ਜਲਦੀ ਦੇ ਵਿੱਚ ਨਹੀਂ ਲੈਣਾ ਚਾਹੀਦਾ, ਭਾਵੇਂ ਤੁਸੀਂ ਅੱਖੀਂ ਦੇਖਿਆ ਹੋਵੇ ਅਤੇ ਕੰਨੀਂ ਸੁਣਿਆ ਹੋਵੇ, ਠੰਡੇ ਮਤੇ ਨਾਲ ਕਿਸੇ ਨਤੀਜੇ 'ਤੇ ਪਹੁੰਚਣਾ ਚਾਹੀਦਾ ਹੈ। ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਖੂਬਸੂਰਤ ਕਹਾਣੀ ਲੈ ਕੇ ਆਏ ਹਾਂ। ਜਿੰਨਾ ਵੀ ਪਤੀ ਪਤਨੀ ਦੀ ਘਰ ਦੇ ਵਿੱਚ ਬਹੁਤ ਲੜਾਈ ਝਗੜੇ ਹੁੰਦੇ ਆ ਜੀ, ਉਹ ਇਹ ਕਹਾਣੀ ਜ਼ਰੂਰ ਦੇਖਣ। ਇੱਕ ਵਾਰ ਗੁਆਂਢ ਦੇ ਵਿੱਚ ਦੋ ਘਰ ਰਹਿੰਦੇ ਹੁੰਦੇ ਆ ਜੀ, ਅਤੇ ਇੱਕ ਗੁਆਂਢ ਦੇ ਵਿੱਚ ਪਤੀ ਪਤਨੀ ਆ ਜਿਹੜੇ ਬਹੁਤ ਜ਼ਿਆਦਾ ਲੜਦੇ ਆ, ਅਤੇ ਇੱਕ ਗੁਆਂਢ ਦੇ ਵਿੱਚੋਂ ਬਿਲਕੁਲ ਵੀ ਲੜਨ ਝਗੜਨ ਦੀ ਆਵਾਜ਼ ਆ ਜਿਹੜੀ ਨਹੀਂ ਆਉਂਦੀ। ਅਤੇ ਦੂਜੇ ਗੁਆਂਢ ਦੀ ਪਤਨੀ ਬੋਲਦੀ ਹੈ ਜੀ, ਕਹਿੰਦੀ ਵੀ ਆਪਾਂ ਇੰਨਾ ਲੜਦੇ ਝਗੜਦੇ ਆ, ਕਹਿੰਦੀ ਜਾ ਕੇ ਦੇਖ ਕੇ ਆਓ ਵੀ ਇਹ ਕਿਉਂ ਨਹੀਂ ਲੜਦੇ ਝਗੜਦੇ। ਉਹ ਇਹ ਗੱਲ ਪਤਾ ਲਗਾਉਣ ਲਈ ਪਤੀ ਭਾਈ ਉਹਨਾਂ ਦੀ ਵਿੰਡੋ ਖਿੜਕੀ ਦੇ ਨਾਲ ਜਾ ਕੇ ਖੜ੍ਹ ਜਾਂਦਾ, ਸ਼ੀਸ਼ੇ ਦੀ ਅੰਦਰਲਾ ਦ੍ਰਿਸ਼ ਦੇਖਦਾ। ਪਤਨੀ ਹੈ ਜਿਹੜੀ ਰਸੋਈ ਦੇ ਵਿੱਚ ਕੰਮ ਕਰ ਰਹੀ ਹੁੰਦੀ ਹੈ ਅਤੇ ਇੰਨੇ ਫੋਨ ਦੀ ਘੰਟੀ ਵੱਜਦੀ ਹੈ ਜੀ। ਪਤੀ ਦਵਾ ਦਵ ਸੋਫੇ ਤੋਂ ਉੱਠ ਕੇ ਫੋਨ ਚੱਕਣ ਲਈ ਉੱਠਦਾ ਅਤੇ ਉਹਦੇ ਨਾਲ ਫੁੱਲਦਾਨ ਪਿਆ ਹੁੰਦਾ ਜੀ ਅਤੇ ਉਹ ਟੁੱਟ ਜਾਂਦਾ ਜੀ ਜਦੋਂ ਵਿੱਚ ਵੱਜਦਾ, ਅਤੇ ਪਤਨੀ ਭੱਜੀ ਆਉਂਦੀ ਹੈ ਜੀ ਰਸੋਈ ਦੇ ਵਿੱਚੋਂ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਕਹਿੰਦੀ ਮੇਰੀ ਗਲਤੀ ਸੀਗੀ, ਕੱਲ੍ਹ ਮੈਂ ਕਹਿੰਦੀ ਫੁੱਲਦਾਨ ਸਾਫ਼ ਕੀਤਾ ਸੀਗਾ ਅਤੇ ਕਹਿੰਦੀ ਵੀ ਆਪਦੀ ਜਗ੍ਹਾ 'ਤੇ ਸਹੀ 'ਤੇ ਨਹੀਂ ਰੱਖਿਆ, ਤਾਂ ਵਿਚਾਲੇ ਪਿਆ ਹੋਣ ਕਰਕੇ ਤੁਸੀਂ ਇਹਦੇ ਵਿੱਚ ਵੱਜ ਗਏ, ਮੇਰੀ ਗਲਤੀ ਕਾਰਨ ਕਹਿੰਦੀ ਫੁੱਲਦਾਨ ਟੁੱਟ ਗਿਆ। ਪਤੀ ਕਹਿੰਦਾ ਨਹੀਂ ਨਹੀਂ ਤੇਰੀ ਗਲਤੀ ਕਾਹਨੂੰ ਆ, ਕਹਿੰਦਾ ਮੈਨੂੰ ਵੀ ਨਹੀਂ ਦਿਸਿਆ ਇਹ ਅੱਗੇ ਪਿਆ, ਕਹਿੰਦਾ ਮੈਂ ਹੀ ਕੁਛ ਲਿਖੀ ਜਾਂਦਾ ਸੀ ਅਤੇ ਜਦੋਂ ਫੋਨ ਦੀ ਘੰਟੀ ਵੱਜੀ ਅਤੇ ਵੀ ਕਾਹਲੀ ਦੇਣੇ ਕਹਿੰਦਾ ਮੈਂ ਉੱਠ ਕੇ ਖੜ੍ਹਾ ਹੋ ਗਿਆ।
ਅਤੇ ਇਹ ਟੁੱਟ ਗਿਆ। ਦੋਨੇ ਪਤੀ ਪਤਨੀ ਰਲ ਕੇ ਜੀ ਫੁੱਲਦਾਨ ਦੇ ਜਿਹੜੇ ਟੁਕੜੇ ਹੁੰਦੇ ਡਸਟਬਿਨ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੰਦੇ ਆ। ਅਤੇ ਜਿਹੜਾ ਬੰਦਾ ਸ਼ੀਸ਼ੇ ਓਹਲੇ ਖੜ੍ਹਾ ਇਹ ਚੀਜ਼ਾਂ ਸਭ ਦੇਖ ਰਿਹਾ ਹੁੰਦਾ ਅਤੇ ਉਹਨੂੰ ਸਮਝ ਆ ਜਾਂਦੀ ਹੈ। ਅਤੇ ਫਿਰ ਉਹ ਜਾ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਪਤਾ ਹੈ, ਕਹਿੰਦਾ ਉਹ ਕਿਉਂ ਨਹੀਂ ਲੜਦੇ, ਵੀ ਉਹ ਆਪਣੀ ਗਲਤੀ ਮੰਨਦੇ ਆ ਹਰ ਇੱਕ ਗੱਲ 'ਤੇ, ਵੀ ਜਿੱਥੇ ਉਹ ਗਲਤ ਨੇ ਅਸੈਪਟ ਕਰਦੇ ਆ ਹੈ ਨਾ, ਆਪਣੇ ਵਾਂਗੂ ਕਹਿੰਦਾ ਜਿੱਦ ਨਹੀਂ ਕਰਦੇ ਵੀ ਹਰ ਇੱਕ ਥਾਂ 'ਤੇ ਮੈਂ ਸਹੀ ਹਾਂ, ਮੈਂ ਸਹੀ ਹਾਂ। ਜਦੋਂ ਆਪਾਂ ਗਲਤ ਹੋਣ ਦੇ ਬਾਵਜੂਦ ਵੀ ਇੱਕ ਦੂਜੇ ਦੀ ਗਲਤੀ ਨਹੀਂ ਮੰਨਦੇ ਅਤੇ ਦੂਜੇ ਨੂੰ ਦੋਸ਼ ਦਿੰਦੇ ਰਹਿੰਦੇ ਹਾਂ ਵੀ ਮੈਂ ਸਹੀ ਹਾਂ, ਫਿਰ ਲੜਾਈ ਨਹੀਂ ਜੀ ਘਰ ਦੇ ਵਿੱਚੋਂ ਖਤਮ ਹੁੰਦੀ।